ਸਤਿਨਾਮ ਸਾਹਿਬ ਮਹਾਰਾਜ ਜੀਓ। 12 ਮਹੀਨੇ ਸਰਬ ਕਲਾ ਸੰਪੂਰਨ ਰਤਨ ਕੇ ਸ਼ਲੋਕਾ। ਘਟ ਘਟ ਮੇ ਗੁਰ ਅੰਮ੍ਰਿਤ ਹੈ, ਤੀਨ ਪਉਣ ਵਿਚਕਾਰ। ਜੀਵ ਜੰਤ ਕਾ ਆਸਰਾ, ਇੱਕੋ ਸਤ ਕਰਤਾਰ। ਰੇ ਮਨ ਮੇਰੇ ਸਮਝ ਕਰ, ਗੁਰ ਗੁਰ ਨਾਮ ਚਿਤਾਰ। ਮਨਸਾ ਪੂਰਨ ਹਾਰੈ, ਵਾਲਮੀਕ ਕਰਤਾਰ। ਜਿਨ ਜਪਿਆ ਭਗਵੰਤ ਕੋ, ਗਏ ਭਵਜਲੋਂ ਪਾਰ। ਗੁਰੂ ਕਾ ਨਾਮ ਅਰੋਗ ਹੈ, ਰੋਗ ਸੋਗ ਕਾ ਮੰਤ। ਸੋ ਉਧਰੇ ਪਰਿਵਾਰ ਸੰਗ, ਜਿਨ ਜਪਿਆ ਸਤਵੰਤ। ਵਾਲਮੀਕ ਗੁਰੂ ਪੂਜ ਕੇ ਮਨ ਨਿਹਚੇ ਬਲ ਪਾਏ। ਤੋੜ ਨਹੀਂ ਉਸ ਕੋ ਸਦਾ, ਦਾਨ ਵੀ ਓੜਕ ਖਾਏ। ਕਾਜ ਪੂਰਨ ਸਭ ਭਏ, ਗੁਰੂ ਅੰਮ੍ਰਿਤ ਗੁਣ ਗਾਏ। ਜੇ ਲੋੜੇ ਸੁਖ ਕੋ ਸਦਾ, ਵਾਲਮੀਕ ਰੰਗ ਲਾਏ। ਜਿਨ ਲਾਇਆ ਰੰਗ ਗੁਰੂ ਕਾ, ਝੋਲਾ ਭਇਆ ਪੁਨੀਤ। ਵਾਲਮੀਕ ਗੁਣ ਗਾਇਆ, ਭਇਆ ਪਵਿੱਤਰ ਚੀਤ। ਜੇ ਨਰ ਚਾੜੇ ਆਪ ਕੋ, ਗੁਰ ਨਾਮੇ ਕੀ ਪੇਂਦ। ਸੁਫਨ ਅੰਤਰ ਅੰਤਰ ਸੁਖੀ, ਮਿਟਤ ਜਮਾ ਦੀ ਖੇਂਦ। ਉਠ ਸੁਬਾ ਇਸ਼ਨਾਨ ਕਰ, ਧਰ ਗੁਰੂ ਨਾਲ ਧਿਆਨ। ਜੇ ਲੋੜੇ ਮਨ ਮੇ ਸਾਜਨਾ, ਸੋ ਹੋਵੇ ਪ੍ਰਵਾਨ। ਵਾਲਮੀਕ ਦਰਬਾਰ ਮੇ ਮਿਲੇ ਨਿਮਾਣੇ ਮਾਨ। ਰੋਗ ਸੋਗ ਦੁਖ ਹਰਨ ਕੋ, ਦਾਰੂ ਮਿਲੇ ਮਹਾਨ। ਸੱਜਣ ਸਹੇਲਾ ਸਰਬ ਕਾ, ਵੈਰ ਨਹੀਂ ਨਿਰਵੈਰ। ਜੋ ਮਾਂਗੇ ਭਗਵੰਤ ਤੋਂ, ਸੋਈ ਪਾਵੇ ਖੈਰ। ਸਰਬ ਕਲਾ ਭਰਪੂਰੀਆਂ, ਭੋਜਨ ਪਰੇ ਭੰਡਾਰ। ਜਿਨ ਲਾਗੋ ਰੰਗ ਗੁਰੂ ਕਾ, ਸੋ ਜਨ ਉਤਰੇ ਪਾਰ। ਵਾਲਮੀਕ ਗੁਰੂ ਸਿਮਰਨਾ, ਸਦਾ ਸਦਾ ਨਿਤ ਨੀਤ। ਗਿਆਨ ਗੁਰੂ ਨਿਰੰਕਾਰ ਹੈ, ਕਰ ਉਸ ਨਾਲ ਪ੍ਰੀਤ। ਚੇਤ ਸਿਮਰ ਪਰਮਾਤਮਾ, ਰੋਗ ਸੋਗ ਮਿਟ ਜਾਣ। ਜਮ ਡੰਡਕ ਸਿਰ ਨਾ ਪੜੇ, ਮਿਲੇ ਨਿਮਾਣੇ ਮਾਣ। ਸਤਿਗੁਰੂ ਵੈਦ ਹਕੀਮ ਹੈ, ਦਾਰੂ ਉਸਕੇ ਪਾਸ।
ਦਾਰੂ ਗੁਰੂ ਕੇ ਨਾਮ ਕਾ, ਕਟੇ ਰੋਗ 50। ਵਾਲਮੀਕ ਤ੍ਰਿਣਵੰਤ ਹੈ, ਦੇਵੇ ਅੰਮ੍ਰਿਤ ਜਾਮ। ਘੁਟ ਚਾਖੇ ਜਬ ਉਸ ਦਾ, ਤੁਰਤ ਕਰੇ ਕਲਿਆਣ। ਵਿਸਾਖ ਮਹੀਨਾ ਭਗਤ ਜਨ, ਸਰਬ ਕਲਾ ਭਰਪੂਰ। ਜੀਵ ਜੰਤ ਸੰਸਾਰ ਮੇ, ਵਾਲਮੀਕ ਦਾ ਨੂਰ। ਭਗਤ ਭਿਖਾਰੀ ਨਾਮ ਕੇ, ਦਾਤਾ ਦੇਵਨਹਾਰ। ਸ਼ਰਧਾ ਪੂਰਨ ਹਾਰ, ਵਾਲਮੀਕ ਕਰਤਾਰ। ਜੇਠ ਮਹੀਨਾ, ਜੇਠ ਮਹੀਨਾ ਤਪਤ ਹੈ, ਜੋ ਪਾਠੀ ਕੀ ਪੀਤ। ਸੋ ਸੁਖੀ ਤ੍ਰੈ ਲੋਕ ਮੇ, ਜਿਨ ਜਪਿਆ ਗੁਰਮੀਤ। ਭਾਗ ਭਰੇ ਗੁਰੂ ਮੇਲਿਆ, ਵਿਛੜ ਗਿਆ ਕੋ ਆਣ। ਮੇਲ ਮਿਲਾਵਣ ਹਾਰ, ਵਾਲਮੀਕ ਭਗਵਾਨ। ਹਾੜ ਮਹੀਨਾ, ਹਾੜ ਮਹੀਨਾ ਰੰਗਲਾ, ਦਾਤਾ ਦਾਨ ਭੰਡਾਰ। ਘਰ ਘਰ ਮੰਗਲ ਗਾਵਦੇ, ਨੂਰ ਭਰੀ ਗੁਲਜ਼ਾਰ। ਕਿਰਤ ਕਮਾਈ ਆਪਣੀ, ਭੋਜਨ ਭਰੇ ਭੰਡਾਰ। ਵਾਲਮੀਕ ਕਿਰਪਾ ਕਰੇ, ਦੀਆ ਸਗਲ ਸ਼ਿੰਗਾਰ। ਸਾਵਣ ਮਹੀਨਾ, ਸੌਣ ਸੁਹਾਵਨ ਸਗਲ ਥਾਨ, ਜਨ ਪੂਨੇ ਸਭ ਤਾਲ। ਗੁਰ ਕਾ ਪੰਥ ਸਹੇੜਦਾ, ਚੱਲੇ ਤੇਰੇ ਨਾਲ। ਨਦੀਆਂ ਜਲ ਭਰਪੂਰੀਆਂ, ਜੀਅ ਪਏ ਖੁਸ਼ਹਾਲ। ਅੰਮ੍ਰਿਤ ਬੂੰਦਾਂ ਵਰਸੀਆਂ, ਪੰਛੀ ਗਾਵਣ ਗੀਤ। ਭੌਰ ਫੁੱਲਾਂ ਪਰ ਗੂੰਜਦੇ, ਫੁੱਲ ਪੱਤਰਾਂ ਰੰਗ ਦੀਤ। ਅੰਮ੍ਰਿਤ ਬੂੰਦਾਂ ਵਰਸੀਆਂ, ਪੰਛੀ ਗਾਵਣ ਗੀਤ। ਭੌਰ ਫੁੱਲਾਂ ਪਰ ਗੂੰਜਦੇ, ਫੁੱਲ ਪੱਤਰਾਂ ਰੰਗ ਦੀਤ। ਸਬਜ਼ ਬਹਾਰਾਂ ਮੱਲੀਆਂ, ਹਰ ਪਾਸੇ ਹਰਿਆਰ। ਸਭ ਕਾ ਦਾਤਾ ਏਕ ਹੈ, ਵਾਲਮੀਕ ਕਰਤਾਰ। ਭਾਦੋ ਮਹੀਨਾ, ਭਾਦੋ ਭਗਤ ਗੋਪਾਲ ਕੇ, ਭਏ ਪਵਿੱਤ ਪੁਨੀਤ। ਜਿਨ ਪਾਇਆ ਗੁਰੂ ਨਾਮ ਕੋ, ਸਦਾ ਸਦਾ ਜਗ ਜੀਤ। ਏਕ ਜਗ੍ਹਾ ਪਰ ਬੈਠ ਕੇ, ਸਵਾਸ ਸਵਾਸ ਜਸ ਕੀਤ। ਤਨ ਮਨ ਧਨ ਸਭ ਵਾਰ ਕੇ, ਪਾ ਲਿਆ ਗੁਰਮੀਤ। ਭਾਰਦਵਾਜ ਚਿਤਾਰਦਾ ਸਤਿਗੁਰੂ ਜੀ ਕਾ ਨਾਮ, ਵਾਲਮੀਕ ਜੀ ਬਖਸ਼ਿਐ ਅਮਰ ਅਮੋਲਕ ਦਾਮ। ਅੱਸੂ ਮਹੀਨਾ, ਅੱਸੂ ਵਾਸ ਕਰਿੰਦਿਆਂ, ਗੁਰੂ ਗੁਰੂ ਨਾਮ ਚਿਤਾਰ। ਮਨਸ਼ਾ ਪੂਰਨ ਸਾਰੀਆਂ, ਸਤਿਗੁਰੂ ਕੇ ਦਰਬਾਰ। ਜਿਨ ਲਾਇਆ ਰੰਗ ਗੁਰੂ ਕਾ, ਭਏ ਭਵਜਲੋਂ ਪਾਰ। ਗੁਰ ਪਾਪਾ ਸਭ ਜਗਤ ਕਾ, ਜੀਵ ਜੰਤ ਪਰਵਾਰ। ਦਸਾਂ ਨਹੁੰਆਂ ਦੀ ਕਿਰਤ ਕਰ, ਸ਼ਰਧਾ ਕਾ ਕਰ ਦਾਨ। ਦਾਨ ਭਲੇ ਦਸ ਵਰਨ ਕਰ, ਜੋ ਕੀਤਾ ਪੁੰਨ ਦਾਨ। ਏਥੇ ਕਾ ਓਥੇ ਮਿਲੇ, ਸੁਰਗਪੁਰੀ ਅਸਥਾਨ। ਵਾਲਮੀਕ ਭਗਵੰਤ ਜੇ, ਦਾਨ ਕਰੇ ਪ੍ਰਵਾਨ। ਕਤਕ ਕੀਮਤ ਗੁਰੂ ਕੇ, ਜਾਣੇ ਪੁਰਖ ਸੁਜਾਨ। ਬੋਲੇ ਕੋ ਸਰਵਣ ਕਹਾ, ਗੁਰਨਾਮਾ ਵਿਖਿਆਨ। ਕੰਗਲੇ ਕੋ ਰਾਜਨ ਕਰੇ, ਰਾਜਨ ਕਰੇ ਫਕੀਰ। ਸੱਚਾ ਸਤਿਗੁਰੂ ਪਾਤਸ਼ਾਹ, ਪਲਟ ਦਿੰਦਾ ਤਕਦੀਰ। ਹਲਤ ਪਲਤ ਸੰਸਾਰ ਕੇ, ਉਸ ਮਾਲਕ ਹੱਥ ਡੋਰ। ਵਾਲਮੀਕ ਚੰਦ ਚਾਨਣੀ, ਜੀਵਨ ਭੈ ਚਕੋਰ। ਮੱਘਰ ਮਹੀਨਾ, ਮੱਘਰ ਮਾਹ ਸੁਣੀਂਦਿਆਂ, ਨਾਮ ਅਮਰਸ ਪੀਤ। ਕੋੜ ਜਨਮ ਦੁਖ ਉਤਰੇ, ਜਾਮਾ ਭਇਆ ਪੁਨੀਤ। ਗੁਰੂ ਗੁਰੂ ਆਖੇ ਸਦਾ ਕਾਲ, ਜਾਲ ਟੁੱਟ ਜਾਣ। ਕਰਮ ਕਮੰਦਰੇ ਛੋੜ ਕੇ, ਧਰ ਗੁਰੂ ਨਾਲ ਧਿਆਨ। ਅੱਗੇ ਜਾ ਪਰਦੇਸੀਆ, ਭਾਵੇਗਾ ਕਰਤਾਰ। ਨਾਮ ਵਿਹੂਣੇ ਮਾਨਸਾ, ਜਮਰਾਜ ਕਰੇ ਖੁਆਰ। ਵਾਲਮੀਕ ਬਿਨ ਕੋ ਨਹੀਂਓ, ਔਗਣ ਮੇਟਣ ਹਾਰ। ਵਾਲਮੀਕ ਬਿਨ ਕੋ ਨਹੀਂਓ, ਔਗਣ ਮੇਟਣ ਹਾਰ। ਪੋਹ ਮਹੀਨਾ, ਪੋਹ ਪਾਲਾ ਠੰਡ ਨਾਮ ਕੀ, ਗੁਰੂ ਗੁਰੂ ਨਾਮ ਮਮਾਨ। ਸਗਲ ਮਨੋਰਥ ਪਵਨ ਸਿੱਧ, ਪਤ ਰਾਖੇ ਭਗਵਾਨ। ਮਾਨਸ ਹੀਰੇ ਜਨਮ ਨੂੰ, ਧਰਮ ਸਗੀਰਥ ਲਾ, ਸਭਨਾ ਦੇ ਸਰਤਾਜ ਨੂੰ, ਧਮਾ ਧਮ ਧਿਆ। ਵਾਲਮੀਕ ਗੁਰੂ ਮੰਨ ਕੇ, ਸੱਚਖੰਡ ਦੇ ਵਿੱਚ ਵਾਸ। ਗੁਰੂ ਕਾ ਨਾਮ ਸੁਣੀਂਦਿਆਂ, ਜਮ ਕਾ ਟਰੇ ਤਰਾਸ। ਵਾਲਮੀਕ ਗੁਰੂ ਮੰਨ ਕੇ, ਸੱਚਖੰਡ ਦੇ ਵਿੱਚ ਵਾਸ। ਗੁਰੂ ਕਾ ਨਾਮ ਸੁਣੀਂਦਿਆਂ, ਜਮ ਕਾ ਟਰੇ ਤਰਾਸ। ਮਾਘ ਮਹੀਨਾ, ਮਾਘ ਮਹੀਨਾ ਧਰਮ ਕਰਮ, ਗੁਰੂ ਗੁਰੂ ਜਪ ਨੀਤ। ਰੇ ਮਾਨਸ ਪਰਦੇਸੀਆ, ਦੇਤ ਗਿਆਨ ਸੇਤ ਆਵਣ ਜਾਣਾ ਲਿਖਿਆ, ਜੀਵ ਜੰਤ ਕੇ ਨਾਲ। ਕਲ ਆਵਤ ਕਲ ਜਾਤ ਹੈ, ਰਚਨਾ ਰਚੀ ਦਿਆਲ। ਮਤ ਇਸਮੇਂ ਘਬਰਾਵਣਾ, ਕਰ ਮੇਲੀ ਸੰਗ ਮੇਲ। ਵਾਲਮੀਕ ਗੁਰੂ ਕੀ ਰਚੇ, ਇਹ ਦੁਨੀਆ ਇੱਕ ਖੇਲ। ਫੱਗਣ ਮਹੀਨਾ, ਫੱਗਣ ਲੱਗਣ ਭਾਗ ਤਿਨ, ਜਿਨ ਲਾਗੋ ਰੰਗ ਰਾਮ। ਦੁਖ ਨਾਸੇ ਨਿਰਬਿਘਨ ਸਭ, ਹੋਂਸ ਪੂਰਨ ਕਾਮ। ਜੋ ਆਏ ਗੁਰੂ ਸ਼ਰਨ ਮੇਂ, ਅੰਤ ਨਹੀਂ ਪਛਤਾਏ। ਸਚੋ ਸੱਚੀ ਅਮਰ ਕਥਾ, ਗੁਰੂ ਗਿਆਨ ਨਾਥ ਫਰਮਾਏ। ਯੇ ਦਰਵਾਜ਼ਾ ਮੁਕਤ ਕਾ, ਵਾਲਮੀਕ ਦਰਬਾਰ। ਕੋਟ ਜਨਮ ਦੁਖ ਉਤਰੇ, ਆਣ ਢਏ ਜੋ ਦੁਆਰ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਪੂਰਨ ਸਾਹਿਬ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ।